ਚੰਗਾ ਏ ਐਦਾਂ ਦੇ ਯਾਰਾਂ ਤੋਂ ਉਹ ਯਾਰ ਕੱਲਾ ਹੀ ਚੰਗਾ ਏ, ਕੱਲਾ ਹੀ ਚੰਗਾ ਏ। ਅੱਜ ਕੱਲੇ ਨੂੰ ਕੱਲੇ ਦੀ ਖੇਡ ਆਹ ਬੁੱਢੇ ਥੇ ਵਾਲੇ ਅਨੂ ਦੀ।
ਆ ਆ ਆ ਆ ਆ ਭੰਗੜੇ, ਉਹ ਤਾਰਾਪੁਰ ਵਾਲਾ, ਇਹ ਸੱਚੀ ਬੱਬਰ ਸ਼ੇਰ ਫੇਰ ਫੇਰ ਕੇ ਪਾ ਰਿਹਾ।
ਦਾਰਾਪੁਰੀਆ ਹੈਰੀ ਬਹਿ ਗਿਆ, ਦਾਰਾਪੁਰੀਆ ਹੈਰੀ ਬਹਿ ਗਿਆ।
ਉਹ ਦੀਪ ਅੱਜ ਫੇਰ ਫੇਰ ਕੇ, ਫੇਰ ਫੇਰ ਕੇ, ਉਹ ਮੈਨੂੰ ਲੱਗਦਾ ਬਾਰਾਪੁਰੀਆਂ ਨੇ ਉਹ ਦਬੁਰਜੀ ਵਾਲਾ।
ਏ ਸਿਰਾ 500 ਸ਼ਾਨਾ ਗਰੁੱਪ ਹੁਸ਼ਿਆਰਪੁਰ ਵੱਲੋਂ।
ਮਿਰਜ਼ਾਪੁਰੀ ਭਰਾ ਬਣ ਗਏ। ਓ ਬਬਲੀਆਂ ਬੈਟਰੀਆਂ, ਓ ਬਬਲੀਆਂ ਬੈਟਰੀਆਂ, ਓ ਰੇਡ ਪੈ ਗਈ ਰੰਧਾਵਿਆ।
ਆਹ ਕਬੱਡੀ ਪੈ ਗਈ, ਕਬੱਡੀ ਪੈ ਗਈ। ਅਰੇ ਇਧਰਲੀ ਸਾਈਡ ਦਾਰਾਪੁਰੀਆ ਹੈਰੀ ਗੱਲ ਸਿਰੇ ਲਾ ਗਿਆ, ਗੱਲ ਸਿਰੇ ਲਾ ਗਿਆ। ਉਹ ਭੁੰਗੇ ਦਾ ਕਬੱਡੀ ਕੱਪ,
ਓ ਲੜਾਕੂ ਜਹਾਨ
ਉਹ ਲੜਾਕੂ ਜਹਾਜ਼ ਆ ਗਿਆ, ਨੂੰ ਬੁੱਢਾ ਥੇ ਵਾਲਾ ਆ ਗਿਆ। ਆਓ ਸਾਹਮਣੇ ਭੁੰਗੇ ਦਾ ਖੇਡ ਮੇਲਾ ਫਾਈਨਲ ਚੱਲਦਾ ਹੋਇਆ। ਮੂੰਹ ਤੇ ਕਰਨ ਤਾਰੀਫਾਂ, ਅੰਦਰੋਂ ਚਾਹੁਣ ਬੁਰਾਈਆਂ। ਉਹ ਉੱਤੋਂ ਉੱਤੋਂ ਦੇਣ ਅਸੀਸਾਂ, ਅੰਦਰੋਂ ਚਾਹੁਣ ਤਬਾਹੀਆਂ। ਮਾੜੇ ਬੰਦੇ ਦਾ ਛੱਡਿਆ ਪੱਲਾ ਹੀ ਚੰਗਾ ਏ ਐਦਾਂ ਦੇ ਯਾਰਾਂ ਤੋਂ ਉਹ ਯਾਰ ਕੱਲਾ ਹੀ ਚੰਗਾ ਏ, ਕੱਲਾ ਹੀ ਚੰਗਾ ਏ। ਅੱਜ ਕੱਲੇ ਨੂੰ ਕੱਲੇ ਦੀ ਖੇਡ ਆਹ ਬੁੱਢੇ ਥੇ ਵਾਲੇ ਅਨੂ ਦੀ।
ਆ ਆ ਆ ਆ ਆ ਭੰਗੜੇ, ਉਹ ਤਾਰਾਪੁਰ ਵਾਲਾ, ਇਹ ਸੱਚੀ ਬੱਬਰ ਸ਼ੇਰ।
ਦਾਰਾਪੁਰੀਆ ਹੈਰੀ ਬਹਿ ਗਿਆ, ਦਾਰਾਪੁਰੀਆ ਹੈਰੀ ਬਹਿ ਗਿਆ।
ਉਹ ਕਿੱਥੋਂ ਚੱਲਿਆ, ਥਾਪੀ ਕਿੱਥੇ ਵੱਜਦੀ ਆ। ਉਹਦੇ ਰਮਣਾ ਜਲਾਲ ਨਾਲ ਕਿਵੇਂ ਜੋਧਾ ਮਹਾਰਾਜ ਵਾਲਾ। ਸਾਡੇ ਵੀਰ ਆਪ ਸਭ ਨੂੰ ਸੱਦੇ ਦੇ ਰਹੇ, ਬੁੱਕ ਕੀਤੀਆਂ ਕਹਿੰਦੇ 16 ਖੇਡਣਗੀਆਂ। 9 ਜਨਵਰੀ ਮਹਾਰਾਜ, 11 ਤਰੀਕ ਸੰਘੇੜਿਆਂ 'ਚ ਕਹਿੰਦੇ ਨਾਟ 11 ਦਾਰਾਪੁਰ ਵਾਲਾ।
ਆਓ ਦਾਰਾਪੁਰੀਆ, ਦਾਰਾਪੁਰ ਵਾਲਾ ਹੈਰੀ, ਆਓ ਦਾਰਾਪੁਰ ਵਾਲਾ ਹੈਰੀ ਗੱਲਾਂ ਸਿਰੇ ਲਾਈ ਜਾਂਦਾ। ਲਾਲਾ ਅਮਰੀਕ ਬਾਈ, ਮੋਟਰਸਾਈਕਲ ਵਾਲੀਆਂ ਕਬੱਡੀਆਂ ਸਟਾਰਟਿੰਗ ਤੋਂ ਹੀ ਪੈਣ ਲੱਗ ਪਈਆਂ। ਆਓ ਸਾਹਮਣੇ ਦਬੁਰਜੀ ਵਾਲਾ ਦੀਪ, ਅੱਜ ਭੁੰਗੇ ਦਾ ਕਬੱਡੀ ਕੱਪ। ਗਗਨ ਧਨੋਆ ਕਹਿੰਦਾ ਸੀ ਖਿਡਾਰੀ ਸਿਰ ਤੇ ਦਿਖਾਵਾਂਗੇ। ਆਹ ਕਬੱਡੀ ਦਬੁਰਜੀ ਵਾਲੇ ਦੀਪ ਦੀ ਤੇ ਦਾਰਾਪੁਰੀਆ ਹੈਰੀ। ਆਓ ਹੈਰੀ ਆ ਦੀਪ।
ਇਹ ਸਾਹਮਣੇ ਕਹਿੰਦੇ ਹੈਰੀ ਹੈਰੀ ਹੈਰੀ।
ਹੇ ਹੇ ਹੇ
ਆਓ ਦੀਪ ਕਹਿੰਦੇ ਦਬੁਰਜੀ ਵਾਲਾ ਮੇਰੇ ਮਿੱਤਰੋ, ਪਰ ਨੰਬਰ ਕਹਿੰਦੇ, ਨੰਬਰ ਕਿਹਦਾ? ਮਿਰਜ਼ਾਪੁਰੀ ਜੀ ਮਾੜਾ ਜਿਹਾ ਇੱਕ ਮਿੰਟ ਆਇਓ, ਬੰਦ ਜਾ ਹੁੰਦਾ ਮਿਰਜ਼ਾਪੁਰੀ ਜੀ। ਇਹ ਖੇਡ ਪਿਆਰ ਦੀ ਹੈ। ਅੱਜ ਕਿਵੇਂ ਸਵਾਦ ਆ ਗਿਆ, ਪੈਸਾ ਵੀ ਲਾਇਆ, ਮਿਹਨਤ ਵੀ ਕੀਤੀ, ਉਹ ਦੁੱਖ ਵੀ ਟੁੱਟ ਗਏ। ਉਹ ਦਾਰਾਪੁਰੀਆ ਹੈਰੀ, ਉਹ ਕਹਿੰਦੇ ਕੁਤਬੇ ਵਾਲੇ ਰਮਣੇ ਦੀ ਇਹ ਜੁੰਡੀ ਦਾ ਯਾਰ ਆ ਮੇਰੇ ਮਿੱਤਰੋ।
ਲੈ ਬਈ ਕਮਲ ਖੁਰਦ ਵਾਲਿਆ, ਲਿਆ 500 ਇੱਧਰ। ਨਿਸ਼ਾਨ ਸਿੰਘ ਸ਼ਾਨਾ ਗਰੁੱਪ ਦਾ, ਅਮਿਤ ਤਿਵਾਰੀ ਹੁਣ ਦਾ ਖੇਡ ਮੇਲਾ, ਗੱਲ ਸਿਰੇ ਲਾਤੀ ਆ। ਗੱਲ ਗਗਨ ਧਨੋਆ ਅਮਰੀਕਾ 'ਚ ਬੈਠਾ। ਲੈ ਬਈ ਗਗਨ ਬਾਈ, ਲੱਖ ਲੱਖ ਮੁਬਾਰਕਾਂ ਆ। ਭਰਾ ਅਮਰੀਕਾ 'ਚ ਤੇ ਯਾਰਾਂ ਨੇ ਪੰਜਾਬ 'ਚ ਬੱਲੇ ਬੱਲੇ ਕਰਾਤੀ ਆ, ਬੱਲੇ ਬੱਲੇ। ਦਾਰਾਪੁਰੀਆ ਉਹੀ ਮੁੰਡਾ, ਜੇ ਜੱਫਾ ਲੱਗ ਗਿਆ ਤੇ ਖੁਰਦਾ ਵਾਲਾ ਕਮਲ 500 ਲੈ ਕੇ ਆ ਜਾ। ਲੈ ਬਈ ਖੁਰਦਾ ਵਾਲਾ ਕਮਲ, 500 ਲੈ ਕੇ ਆ ਜਾ। ਦਾਰਾਪੁਰੀਆ ਹੈਰੀ ਲਾ ਗਿਆ ਤੁੰਨ ਕੇ ਜੱਫਾ। ਅਮਨ, 500 ਲੈ ਕੇ ਆਓ ਜਲਦੀ ਜਰਾ।
ਆਓ ਦਾਰਾਪੁਰੀਆ ਕਹਿੰਦੇ ਹੈਰੀ ਮੇਰੇ ਮਿੱਤਰੋ, ਗੱਲ ਕਹਿੰਦੇ ਟਿਕਾਣੇ ਲੱਗੀ ਹੋਈ ਹੈ ਇਹ ਬੈਸਟ।
10 ਟੱਚ, 7 ਜੱਫੇ, ਦਾਰਾਪੁਰੀਆ ਹੈਰੀ ਬੈਟ ਜਾਫੀ ਆ ਬਈ, ਤਾੜੀਆਂ ਮਾਰ ਇੱਕ ਵਾਰੀ। ਹੈਰੀ ਦਾਰਾਪੁਰੀਆ, ਹੈਰੀ ਦਾਰਾਪੁਰੀਆ ਬੈਸਟ ਜਾਫੀ ਭੁੰਗੇ ਦੇ।